ਬਠਿੰਡਾ ਦੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਸਹਿਯੋਗ ਨਾਲ ਹੀ ਅਸੀਂ ਜਿਹੜਾ ਇਹ ਇਸ ਨੂੰ ਇਹ ਨੱਬੇ ਦਿਨਾਂ ਤੇ ਲੈ ਕੇ ਗਏ ਹਾਂ ਹੁਣ ਤੱਕ ਦੇ ਇਸ ਧਰਨੇ ਨੂੰ। ਉਹਨਾਂ ਦਾ ਪੂਰਾ ਸਹਿਯੋਗ ਰਿਹਾ ਸਾਨੂੰ ਤੇ ਅੱਜ ਵੀ ਜਦੋਂ ਸਾਡੇ ਸੱਦੇ ਤੇ ਸਾਰੀ ਪ੍ਰੈਸ ਨੇ ਸਾਡਾ ਸਹਿਯੋਗ ਦਿੱਤਾ ਹੈ। ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਚਾਹੁੰਦੇ ਹਾਂ ਵੀ ਜਿਹੜੇ ਸਾਨੂੰ ਇੱਥੇ ਨੱਬੇ ਦਿਨ ਹੋ ਗਏ ਆ, ਇਹਦੀ ਇੱਕ ਕਮੇਟੀ ਬਣਾਈ ਹੈ, ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਸੁਣਵਾਈ ਕਰ ਰਹੇ। ਅਜੇ ਤੱਕ ਉਹਨਾਂ ਨੇ ਚਾਰ ਸੁਣਵਾਈਆਂ ਕੀਤੀਆਂ ਹੈਗੀਆਂ, ਜਿਹੜੀਆਂ ਬਾਰਾਂ ਮਈ ਤੋਂ ਲੈ ਕੇ ਬਾਰਾਂ ਮਈ ਦੀ ਜਿਹੜੀ ਇਹ ਕਮੇਟੀ ਬਣੀ ਵੀ ਹੈਗੀ ਆ। ਦੂਸਰੀਆਂ ਸੁਣਵਾਈਆਂ ਨੂੰ ਹੁਣ ਕਰਨ ਤੋਂ ਰੁਕੇ ਹੋਏ ਹੈਗੇ ਆ। ਸਾਨੂੰ ਜਿੱਥੋਂ ਪਤਾ ਲੱਗਿਆ ਵੀ ਉਹ ਇਸ ਤਰ੍ਹਾਂ ਹੈਗਾ ਵੀ ਇਹ ਚਾਰ ਸੁਣਵਾਈਆਂ ਤੋਂ ਬਾਅਦ ਹੀ ਰਿਪੋਰਟ ਉਹ ਤਿਆਰ ਕਰਨੀ ਚਾਹੁੰਦੇ ਆ, ਵੀ ਜਿਹਦੇ ਨਾਲ ਉਹ ਬੱਸ ਸਟੈਂਡ ਵੀ ਬਾਹਰ ਲਿਜਾਣ ਦੀ ਸਿਫਾਰਿਸ਼ ਕਰਨਗੇ। ਪਰ ਅਸੀਂ ਜਿਹੜੀ ਜੋ ਚੀਜ਼ ਉਹਨਾਂ ਦੇ ਸਾਹਮਣੇ ਪੇਸ਼ ਕੀਤੀ ਸੀ, ਜਿਹਦਾ ਇੱਕ ਵੀ ਉਹ ਜਵਾਬ ਨਹੀਂ ਦੇ ਸਕੇ ਸੀ, ਉਹ ਜਿਹੜੀ ਪੀ ਚੀਜ਼ ਹੈ ਅਸੀਂ ਅੱਜ ਪ੍ਰੈਸ ਦੇ ਸਾਹਮਣੇ ਸੋ ਸਾਰਿਆਂ ਨੂੰ ਉਹ ਦੱਸੀ ਹੈ ਵੀ ਇਹ ਆਹ ਆਹ ਚੀਜ਼ਾਂ ਅਸੀਂ ਉਸ ਦਿਨ ਜੇ, ਕਿਉਂਕਿ ਜਿਹੜੀਆਂ ਆਪਾਂ ਇਹ ਕਹਿ ਦੇਣਾ ਵੀ ਦਫ਼ਤਰ ਹੈ ਇੱਥੇ, ਕਚਹਿਰੀਆਂ, ਡੀਸੀ ਦਫ਼ਤਰ ਹੈ, ਪੋਸਟ ਆਫਿਸ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਸ ਦਿਨ ਪਹਿਲਾਂ ਇਹ ਸਾਰੀਆਂ ਪ੍ਰੈਸ ਕਾਨਫਰੰਸਾਂ 'ਚ ਦੱਸ ਚੁੱਕੇ ਆ। ਜਿਹੜੀਆਂ ਨਵੀਆਂ ਚੀਜ਼ਾਂ ਉੱਥੇ ਅਸੀਂ ਦੱਸੀਆਂ ਸੀਗੀਆਂ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਸ ਬੱਸ ਸਟੈਂਡ ਦੇ ਬਾਰਾਂ ਸੌ ਮੀਟਰ ਦੇ ਘੇਰੇ 'ਚ ਅਸੀਂ ਹਰ ਚੀਜ਼ ਹੈ ਜਿਹੜੀ ਨੋਟ ਕੀਤੀ ਹੋਈ ਹੈ, ਉਹਦੇ ਮੀਟਰ ਤੱਕ ਨੋਟ ਹੈ ਵੀ ਕਿੰਨੇ ਕਿਲੋਮੀਟਰ, ਕਿ ਕਿਹੜਾ ਕਿੰਨੇ ਮੀਟਰ ਤੇ ਹੈ, ਕਿੰਨੇ ਤੇ ਹੈ। ਬਾਹਠ ਹਸਪੀਟਲ ਪੈਂਦੇ ਆ ਇੱਥੋਂ ਜੇ ਆਪਾਂ ਲਈਏ ਸੇਂਟ ਜੇਵੀਅਰ ਸਕੂਲ ਤੱਕ, ਤੇ ਜੇ ਇੱਧਰੋਂ ਲਈਏ ਸੌ ਫੁੱਟੀ ਤੋਂ ਬੀਬੀ ਵਾਲਾ ਰੋਡ ਤੇ ਤੇ ਭਾਗੂ ਰੋਡ ਤੱਕ, ਇਹਦੇ 'ਤੇ ਬਾਹਠ ਹਸਪੀਟਲ ਆ ਜਿਹੜੇ ਮਲਟੀ ਸਪੈਸ਼ਲਿਟੀ, ਜਿੱਥੇ ਪਿੰਡਾਂ 'ਚੋਂ ਲੋਕ ਆਉਂਦੇ ਆ, ਪਿੰਡਾਂ 'ਚੋਂ ਲੋਕ ਰੋਟੀ ਲੈ ਕੇ ਆਉਂਦੇ ਆ, ਹੋਰ ਆਉਂਦੇ ਆ, ਉਹਨਾਂ ਵਾਸਤੇ ਜਿਹੜੀ ਇਹ ਬਹੁਤ ਵੱਡੀ ਪ੍ਰੋਬਲਮ ਬਣ ਜਾਣੀ ਹੈ ਜੇ ਇਹ ਬਾਹਰ ਜਾਂਦਾ ਹੈ। ਅਸੀਂ ਇਹ ਇਹ ਚੀਜ਼ ਦਿੱਤੀ ਸੀ ਵੀ ਜਿਹੜੀ ਰਜਿੰਦਰਾ ਕਾਲਜ ਹੈ, ਪੰਤਾਲੀ ਸੌ ਸਤੱਤਰ ਸਟੂਡੈਂਟ ਹੈ ਜਿਹੜੇ ਜਿਨ੍ਹਾਂ ਦਾ ਦਾਖਲਾ ਹੈਗਾ, ਉਹਨਾਂ 'ਚੋਂ ਅਠਾਈ ਸੌ ਵੀਹ ਪੇਂਡੂ ਹੈ ਤੇ ਸਤਾਰਾਂ ਸੌ ਤਰਵੰਜਾ ਜਿਹੜੇ ਹੈਗੇ ਆ ਉਹ ਸ਼ਹਿਰੀ ਹੈ। ਇਸੇ ਤਰ੍ਹਾਂ ਹੀ ਜਿਹੜੇ ਡੀਏਵੀ ਕਾਲਜ ਹੈ, ਇਹਦੇ 'ਚ ਪੰਜ ਹਜ਼ਾਰ ਦੇ ਕਰੀਬ ਜਿਹੜਾ ਸਟੂਡੈਂਟ ਇਹ ਹੈਗਾ, ਉਹਨਾਂ 'ਚੋਂ ਅਠਾਰਾਂ ਸੌ ਅਠਾਈ ਪਿੰਡਾਂ 'ਚੋਂ ਆਉਂਦੇ ਆ ਤੇ ਇਕੱਤੀ ਸੌ ਬਹੱਤਰ ਹੈ ਜਿਹੜੇ ਸ਼ਹਿਰੀ ਹੈ। ਵੀ ਇਹ ਜਿਹੜੇ ਸਟੂਡੈਂਟ ਹੈ ਤਕਰੀਬਨ ਇਹ ਸਾਢੇ ਛਿਆਲੀ ਸੌ ਦੇ ਕਰੀਬ ਬਣਦਾ ਹੈ ਜਿਹੜਾ ਇਹ ਪਿੰਡਾਂ ਪਿੰਡਾਂ 'ਚੋਂ ਆਉਂਦਾ ਹੈ। ਵੀ ਕਿਸੇ ਉਹ ਗਰੀਬ ਪਰਿਵਾਰਾਂ ਦੇ ਬੱਚੇ ਹੈ ਜਿਹੜੇ ਉਹ ਕਿਸੇ ਵੀ ਤਰ੍ਹਾਂ ਨਾਲ ਉਹ ਕੋਈ ਉਹ ਆਟੋ ਤੇ ਸਫ਼ਰ ਕਰਨਗੇ। ਇਸੇ ਤਰ੍ਹਾਂ ਹੀ ਜਿਹੜੇ ਆ ਦੁਕਾਨਾਂ ਤੇ ਲੱਗੇ ਹੋਏ ਬੱਚੇ ਹੈ, ਚਾਹੇ ਮੁੰਡੇ ਆ ਚਾਹੇ ਕੁੜੀਆਂ, ਪਿੰਡਾਂ 'ਚੋਂ ਆ ਕੇ ਇੱਥੇ ਆਪਦੀ ਉਹ ਜੌਬ ਕਰਦੇ ਆ, ਉਹਨਾਂ ਨੂੰ ਉਹ ਅੱਠ ਹਜ਼ਾਰ ਰੁਪਈਏ ਤੱਕ ਵੱਧ ਤੋਂ ਵੱਧ ਤਨਖਾਹ ਮਿਲਦੀ ਹੈ। ਕੀ ਉਹ ਸੌ ਸੌ ਰੁਪਈਆ ਰੋਜ਼ ਆਟੋ ਤੇ ਲਾਉਣਗੇ? ਇਸੇ ਤਰ੍ਹਾਂ ਹੀ ਪਿੰਡਾਂ 'ਚੋਂ ਆ ਕੇ ਸਾਡੀਆਂ ਗਰੀਬ ਮਾਤਾ ਭੈਣਾਂ ਆ ਕੇ ਘਰਾਂ 'ਚ ਕੰਮ ਕਰਦੀਆਂ, ਰੋਟੀ ਪਕਾਉਂਦੀਆਂ, ਕੁਛ ਕੋਈ ਪੋਚੇ ਲਾਉਂਦੀਆਂ, ਕੋਈ ਇਸ ਤਰ੍ਹਾਂ ਦਾ ਕੰਮ ਕਰਦੀਆਂ। ਅੱਜ ਤਾਂ ਉਹ ਸਰਕਾਰੀ ਬੱਸ ਤੇ ਆ ਕੇ ਇੱਥੇ ਜਿੱਥੇ ਉਹਨਾਂ ਨੂੰ ਜੀਅ ਕਰਦਾ ਉੱਥੇ ਉਤਰ ਜਾਂਦੀਆਂ। ਜੇ ਹੁਣ ਉਹ ਮਲੋਟ ਰੋਡ ਤੇ ਇੱਥੋਂ ਸੱਤ ਕਿਲੋਮੀਟਰ ਦੂਰ ਤਾਰਤਾ, ਕੀ ਉਹ ਲੋਕਾਂ ਦੇ ਘਰਾਂ 'ਚ ਆਟੋ ਲੈ ਕੇ ਆਇਆ ਕਰਨਗੀਆਂ? ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਤਨਖਾਹ ਹੈਗੀ ਹੈ? ਇਹ ਸਾਰੀਆਂ ਚੀਜ਼ਾਂ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਜਦੋਂ ਅਸੀਂ ਰੱਖਿਆ। ਜਿਹੜੇ ਅਸੀਂ ਰੱਖਿਆ ਵੀ ਇਹ ਇੱਥੇ ਸਰਕਾਰੀ ਹਸਪੀਟਲ ਹੈ, ਸਰਕਾਰੀ ਹਸਪੀਟਲ 'ਚ ਬਾਰਾਂ ਸੌ ਦੀ ਓ ਪੀ ਡੀ ਹੈ ਰੋਜ਼ ਦੀ, ਠੀਕ ਹੈ ਜੀ, ਪੰਜ ਸੌ ਤੋਂ ਅੱਠ ਸੌ ਤੱਕ ਡਰੱਗ ਵਾਲੇ ਆ ਜਾਂਦੀ ਹੈ ਓਪੀਡੀ ਹੈ। ਜੱਚਾ ਬੱਚਾ ਕੇਂਦਰ ਦੀ ਤਿੰਨ ਸੌ ਦੀ ਓਪੀਡੀ ਹੈ। ਹੋਮੋਪੈਥੀ, ਆਯੁਰਵੈਦਿਕ ਤੇ ਇਲੈਕਟ੍ਰੋਪੈਥੀ ਵਾਲਿਆਂ ਦੀ ਸਾਢੇ ਚਾਰ ਸੌ ਦੀ ਹੈ ਓਪੀਡੀ ਹੈ। ਹਰ ਚੀਜ਼ ਹੈ ਜਿਹੜੀ ਇੱਥੋਂ ਇੱਥੋਂ ਲੋਕ ਤੁਰ ਕੇ ਜਾਂਦੇ ਆ ਪਿੰਡਾਂ ਚੋਂ ਆਏ ਹੋਏ, ਕੀ ਉਹ ਇੱਥੇ ਆਟੋ ਲੈ ਕੇ ਆਇਆ ਕਰਨਗੇ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਕੋਲੇ ਰੱਖੀਆਂ, ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਅਸੀਂ ਉਹਨਾਂ ਤੋਂ ਪੁੱਛਿਆ ਵੀ ਤੁਸੀਂ ਆਨੇ ਇੱਥੇ ਟ੍ਰੈਫਿਕ ਦੀ ਸਮੱਸਿਆ ਹੈ, ਕੋਈ ਸਰਵੇ ਕਰਾਇਆ? ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ, ਉਹਨਾਂ ਨੇ ਕੋਈ ਸਰਵੇ ਨਹੀਂ ਕਰਾਇਆ ਹੋਇਆ ਹੈਗਾ। ਇਸ ਕਰਕੇ ਅਸੀਂ ਜਿਹੜਾ ਕੁਝ ਇਹ ਪ੍ਰੈਸ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ ਤੇ ਬਠਿੰਡੇ ਦੇ ਇਸ ਕਮੇਟੀ ਨੂੰ ਚੈਲੰਜ ਕਰਦੇ ਹਾਂ ਵੀ ਬਠਿੰਡੇ ਦੀ ਬੜੀ ਨਿਰਪੱਖ ਪ੍ਰੈਸ ਹੈਗੀ ਹੈ, ਜਿਸ ਦਿਨ ਮਰਜ਼ੀ ਚਾਹਵੇ ਜਿਹੜੀ ਇਹ ਇੱਕ ਪੰਜ ਮੈਂਬਰੀ ਕਮੇਟੀ ਹੈ, ਅਸੀਂ ਪ੍ਰੋਗਰਾਮ ਆਪਦਾ ਰੱਖਦੇ ਹਾਂ, ਕਮੇਟੀ ਪ੍ਰੈਸ ਦੇ ਸਾਹਮਣੇ ਬੈਠੇ ਸਾਡੇ ਇੱਕ ਵੀ ਗੱਲ ਦਾ ਜਵਾਬ ਦੇਵੇ ਤਾਂ ਅਸੀਂ ਉਹ ਲੋਕਾਂ ਦੇ ਸਾਹਮਣੇ ਨਹੀਂ ਪ੍ਰੈਸ ਦੇ, ਤਾਂ ਕਿ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਹੇ ਆ, ਇਹ ਲੋਲੀਪੌਪ ਦੇ ਰਹੇ ਆ, ਦੋ ਬੱਸ ਸਟੈਂਡ ਦਾ ਕਨਸੈਪਟ ਹੈ, ਉਹ ਸਾਡੇ ਸਾਹਮਣੇ ਬਹਿ ਕੇ ਲੋਕਾਂ ਨਾਲ ਗੱਲ ਕਰਨ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕੀ ਸੱਚਾਈ ਹੈਗੀ ਹੈ। ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਪਟਿਆਲੇ ਵਾਲਾ ਜੋ ਧੱਕਾ ਪਟਿਆਲੇ ਹੋਇਆ ਉਹੀ ਇੱਥੇ ਹੋਊਗਾ, ਇਹ ਬਹੁਤ ਵੱਡਾ ਧੱਕਾ ਹੈ।
ਸਰ, ਜੇ ਗੱਲ ਕਰੀਏ ਇਹਨਾਂ ਜੋ ਬੱਸ ਅੱਡਾ ਬਾਹਰ ਜਾ ਰਿਹਾ, ਇਹਨਾਂ ਨੇ ਕਿਹਾ ਵੀ ਬੱਸਾਂ ਨਵੀਆਂ ਪਾ ਦਾਂਗੇ। ਜੇ ਆਪਾਂ ਗੱਲ ਕਰੀਏ, ਇਹਨਾਂ ਨੇ ਕੁਝ ਸਮਾਂ ਪਹਿਲਾਂ ਇੱਕ ਜਿਹੜੀਆਂ ਲੋਕਲ ਬੱਸਾਂ ਪਾਈਆਂ ਸੀ, ਵੱਡੀਆਂ ਪਾਈਆਂ ਸੀ, ਉਸ ਤੋਂ ਬਾਅਦ ਮਿੰਨੀ ਪਾਈਆਂ ਸੀ, ਉਹ ਅੱਜ ਕਬਾੜ ਹੋ ਚੁੱਕੀਆਂ, ਉਹਦੇ ਬਾਰੇ ਕੀ
ਉਹ ਤਾਂ ਬੈਟਰੀਆਂ ਨਹੀਂ ਤੇ ਟਾਇਰਾਂ ਨਹੀਂ ਖੜੀਆਂ, ਤਿੰਨ ਜਾਂ ਚਾਰ ਜਿਹੜੀਆਂ ਉਹਨਾਂ ਛੋਟੀਆਂ ਬੱਸਾਂ 'ਚ। ਪਹਿਲੀ ਗੱਲ ਤਾਂ ਜਿਹੜੀਆਂ ਸਿਟੀ ਬੱਸਾਂ ਸੀ, ਸਿਟੀ 'ਚ ਨਹੀਂ ਚੱਲਦੀਆਂ। ਤੁਸੀਂ ਇਹ ਦੱਸੋ ਵੀ ਕਦੇ ਸਿਟੀ 'ਚ ਬੱਸ ਚੱਲੀ ਹੈ? ਸਿਟੀ ਵਾਸਤੇ ਉਹ ਆਈਆਂ ਸੀ, ਇਹਨਾਂ ਨੇ ਮਹੀਨਾ ਕੁ ਚਲਾ ਕੇ ਵੇਖੀਆਂ, ਇਹਨਾਂ ਤੋਂ ਚੱਲੀਆਂ ਨਹੀਂ, ਪੀਆਰਟੀਸੀ ਨੂੰ ਦੇਤੀਆਂ। ਪੀਆਰਟੀਸੀ ਨੇ ਉਹ ਆਪਣੇ ਰੂਟਾਂ ਤੇ ਚਲਾਤੀਆਂ, ਪਿੰਡਾਂ ਨੂੰ ਚਲਾਤੀਆਂ, ਜਾਂ ਕੋਈ ਭੁੱਚੋ ਨੂੰ ਜਾਈ ਜਾਂਦੀ ਹੈ, ਸੰਗਤ ਨੂੰ ਜਾਈ ਜਾਂਦੀ ਹੈ, ਤਲਵੰਡੀ ਗਿੱਦੜਬਾਹੇ ਤੱਕ ਜਾਈ ਜਾਂਦੀ ਵੀ, ਜਾਣੀ ਉਹਨਾਂ ਨੇ ਰੂਟਾਂ ਤੇ ਚਲਾ ਰੱਖੀਆਂ। ਉਹ ਜਿਵੇਂ ਜਦੋਂ ਰਿਪੇਅਰ ਤੇ ਹੋ ਜਾਂਦੀ ਹੈ ਉਹਨੂੰ ਉੱਥੇ ਲਾ। ਜਿਹੜੀਆਂ ਚਾਰ ਚੱਲਦੀਆਂ ਉਹਦੀਆਂ ਬੈਟਰੀਆਂ ਤੇ ਟਾਇਰ ਟਾਇਰ ਵੀ ਡਰਾਈਵਰ ਕੰਡਕਟਰ ਨੇ ਕਿਰਾਏ ਤੇ ਲੈ ਕੇ ਲਾਏ ਵੇ ਆ, ਬੈਟਰੀਆਂ ਵੀ ਕਿਰਾਏ ਤੇ ਲੈ ਕੇ ਲਾਈਆਂ। ਉਹ ਸਿਰਫ ਇਸ ਕਰਕੇ ਲਾਈਆਂ ਵੀ ਉਹ ਆਪਦੇ ਪਿੰਡ ਲੈ ਕੇ ਜਾਂਦੇ ਆ ਬਸ। ਉਹ ਜਿਹੜੇ ਜੇ ਕੋਈ ਹੁਣ ਸੰਗਤ ਦਾ ਡਰਾਈਵਰ ਹੈ, ਉਹਨੂੰ ਐਂ ਆ ਵੀ ਆਪਾਂ ਆਪਦੇ ਘਰੇ ਜਾਵਾਂਗੇ, ਤੜਕੇ ਘਰੋਂ ਆਵਾਂਗੇ, ਉਹ ਸੰਗਤ ਵਾਲੇ ਰੂਟ ਤੇ ਗੱਡੀ ਚੱਲ ਰਹੀ ਹੈ, ਉਹ ਉੱਥੋਂ ਦੇ ਸੰਗਤ ਦੇ ਹੈਗੇ ਆ, ਉਹ ਬੱਸ ਲੈ ਕੇ ਉਹ ਆਪਦੇ ਪੱਲਿਓਂ ਜੇਬ ਚੋਂ ਟਾਇਰਾਂ ਦਾ ਤੇ ਉਹਦਾ ਕਰ ਰਹੇ ਆ। ਬਾਕੀ ਦੀਆਂ ਸਾਰੀਆਂ ਦੀਆਂ ਸਾਰੀਆਂ ਗੱਡੀਆਂ ਪੀਆਰਟੀਸੀ ਦੇ ਡਿਪੂ ਦੇ ਅੰਦਰ ਹੈ, ਇੱਟਾਂ ਤੇ ਖੜੀਆਂ।
ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਜਿਹੜੀਆਂ ਉਹ ਬੱਸਾਂ ਸੀਗੀਆਂ, ਉਹ ਜਵਾਹਰ ਲਾਲ ਨਹਿਰੂ ਸਕੀਮ ਵੱਲੋਂ ਕਮੇਟੀ ਨੂੰ ਫ੍ਰੀ ਮਿਲੀਆਂ ਸੀਗੀਆਂ, ਫ੍ਰੀ। ਜਿਹੜੀਆਂ ਹੁਣ ਇਹ ਬੱਸਾਂ ਪਾਉਣ ਨੂੰ ਫਿਰਦੇ ਨੇ, ਜਦੋਂ ਫ੍ਰੀ ਇਹਨਾਂ ਤੋਂ ਬੱਸਾਂ ਨਹੀਂ ਚੱਲੀਆਂ, ਉਹ ਉੱਥੇ ਇੱਟਾਂ ਦੇ ਲਾਈਆਂ ਖੜੀਆਂ, ਤਾਂ ਜਿਹੜੀਆਂ ਇਹ ਡੇਢ ਡੇਢ ਦੋ ਦੋ ਕਰੋੜ ਦੀਆਂ ਲਿਆਉਣਗੇ ਜੀ, ਕਿੱਥੋਂ ਪੈਸਾ ਲਾਉਣਗੇ ਇਹ ਡੇਢ ਡੇਢ ਦੋ ਦੋ ਕਰੋੜ ਰੁਪਇਆ? ਇਹ ਐ ਤਾਂ ਹੈ ਨਹੀਂ ਵੀ ਸ਼ਟਲ ਬੱਸਾਂ ਕਹਿੰਦਾ ਇੱਕ ਜਾਂ ਦੋ ਬੱਸਾਂ ਨਾਲ ਇਹਨਾਂ ਦਾ ਸਰ ਜੂਗਾ। ਇਹਨਾਂ ਨੂੰ ਦਸ ਪੰਦਰਾਂ ਵੀਹ ਸ਼ਟਲ ਬੱਸਾਂ ਲਾਉਣੀਆਂ ਪੈਣਗੀਆਂ, ਉਹਦੇ ਨਾਲ ਬੱਸਾਂ ਦੀ ਟ੍ਰੈਫਿਕ ਹੋਰ ਜਾਮ ਹੋਊਗੀ, ਸ਼ਹਿਰ ਘਟਦਾ ਨਹੀਂ ਜਾਮ।
ਮੌਜੂਦਾ ਸਰਕਾਰ ਦਾ ਕਹਿਣਾ ਵੀ ਅਸੀਂ ਫ੍ਰੀ ਆਫ ਕੋਸਟ, ਯਾਨੀ ਕਿ ਇਸ ਬੱਸ ਸਟੈਂਡ ਤੋਂ ਉਸ ਬੱਸ ਸਟੈਂਡ ਤੱਕ ਫ੍ਰੀ ਬੱਸ ਚਲਾਵਾਂਗੇ, ਉਹਨਾਂ ਦਾ ਇਹ ਕਹਿਣਾ।
ਇਹ ਲੋਲੀਪੌਪ ਹੈ, ਇਹੀ ਪਟਿਆਲੇ ਵਾਲਿਆਂ ਨੂੰ ਦਿੱਤਾ ਸੀ, ਪਟਿਆਲੇ ਨਹੀਂ ਇਹ ਪਟਿਆਲੇ ਨਹੀਂ ਚੱਲਿਆ।
ਫਿਰ ਇਹ ਖਰਚਾ ਕਿੱਥੋਂ ਪੂਰਾ ਕਰਨਗੇ ਜੀ? ਖਰਚਾ ਕਿੱਥੋਂ ਪੂਰਾ ਕਰਨਗੇ?
ਇਹੀ ਇਹੀ ਕੁਛ ਪਟਿਆਲੇ ਕਿਹਾ ਸੀ, ਦੋਨੇ ਬੱਸ ਸਟੈਂਡ ਚੱਲਣਗੇ, ਫਰੀ ਬੱਸ ਸੇਵਾ ਚਲਾਵਾਂਗੇ। ਉਹ ਜਾਣੀ ਇਹ ਤੋਂ ਪਹਿਲਾਂ ਵੀ ਅਸੀਂ ਕਹਿ ਕੇ ਹਟੇ ਆ, ਜਦੋਂ ਮਲਟੀ ਸਟੋਰੀ ਪਾਰਕਿੰਗ ਬਣੀ ਹੈ ਤਾਂ ਉਸ ਟਾਈਮ ਤੇ ਕਿਹਾ ਸੀ ਵੀ ਜਿਹਦੇ ਕੋਲੇ ਪਰਚੀ ਹੋਇਆ ਕਰੂਗੀ ਪਾਰਕਿੰਗ ਦੀ, ਉਹਨੂੰ ਜਿਹੜੀ ਈ ਰਿਕਸ਼ਾ ਹੈ ਮੁਫਤ ਲੈ ਕੇ ਜਾਇਆ ਕਰੂਗੀ ਬਾਜ਼ਾਰ ਤੱਕ ਚ, ਗੁਰਦੁਆਰੇ ਤੱਕ, ਕਿਲਾ ਵਾਲੇ ਗੁਰਦੁਆਰੇ ਤੱਕ। ਇਹ ਤੋਂ ਈ ਰਿਕਸ਼ਾ ਤਾਂ ਚੱਲ ਨਹੀਂ ਸਕੇ, ਬੱਸਾਂ ਕਿੱਥੋਂ ਚਲਾ ਲੈਣਗੇ?
ਐਮਐਲਏ ਸਾਹਿਬ ਦਾ ਕਹਿਣਾ ਕਿ ਇਹ ਇਹ ਬੱਸ ਸਟੈਂਡ ਵੀ ਰਹੇਗਾ ਤੇ ਉਹ ਵੀ ਨਵਾਂ ਬਣੇਗਾ,
ਨਹੀਂ, ਜਦੋਂ
ਆ ਇਹੀ ਕਹਿੰਦੇ।
ਯਾਨੀ ਕਿ ਬੰਦ ਨਹੀਂ ਕੀਤਾ ਜਾਏਗਾ।
ਜਦੋਂ ਇਹਨਾਂ ਕੋਲੇ ਪੈਸਾ ਹੈ ਨਹੀਂ, ਸਰਕਾਰ ਟਾਇਰ ਪਾਉਣ ਨੂੰ ਪੈਸਾ ਨਹੀਂ, ਬੈਟਰੀਆਂ ਧਰਨ ਨੂੰ ਪੈਸਾ ਨਹੀਂ, ਫੇਰ ਇਹ ਕਿਵੇਂ ਹੋਰ ਬ- ਨਵਾਂ ਬੱਸ ਅੱਡਾ ਬਣਾ ਦੇਣਗੇ? ਜਦੋਂ ਇਹ ਬੱਸ ਅੱਡਾ ਬਹੁਤ ਵਧੀਆ ਬੱਸ ਅੱਡਾ ਹੈ ਔਰ ਇੰਨੇ ਚਿਰ ਤੋਂ ਇਹ ਬਣਿਆ ਹੋਇਆ ਹੈਗਾ, ਬਿਲਕੁਲ ਸ਼ਹਿਰ ਦੇ ਵਿਚਾਲੇ ਹੈ।
ਵਿਚਾਲੇ।
ਸਾਰਾ ਕੁਝ ਇਹਦੇ ਪ੍ਰਧਾਨ ਜੀ ਨੇ ਦੱਸਿਆ ਹੈ।